ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਹੈ ਆਪਣੇ ਹੀ ਸ਼ਬਦਾਂ ਨੂੰ ਵਰਤਣਾ ਪਿਆ ਮਹਿੰਗਾ। ਝਟਕਾ ਲੱਗਣ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਸਟੇਜ ਦੇ ਉੱਤੇ ਬੋਲਦੇ ਨੇ ਤਾਂ ਬੋਲਦੇ ਬੋਲਦੇ ਆਊਟ ਆਫ ਕੰਟਰੋਲ ਹੋ ਜਾਂਦੇ ਨੇ। ਇਸੇ ਕਰਕੇ ਹੁਣ ਉਹਨਾਂ ਨੂੰ ਜਿਹੜਾ ਹੈ ਆਪਣੇ ਬੋਲਾਂ ਨੂੰ ਕੱਢਣ ਸਮੇਂ ਜਿਹੜੇ ਨੇ ਆਪਣੀਆਂ ਹੀ ਜਿਹੜੇ ਸੰਬੋਧਿਤ ਕਰ ਰਹੇ ਸੀ ਲੋਕਾਂ ਨੂੰ, ਉਹਨਾਂ ਦੀਆਂ ਖਾਲੀ ਕੁਰਸੀਆਂ ਨੂੰ ਭਾਸ਼ਣ ਦੇਣਾ ਪਿਆ, ਕਿਉਂਕਿ ਲੋਕ ਉੱਥੋਂ ਉੱਠਣੇ ਸ਼ੁਰੂ ਹੋ ਗਏ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੋਲਣ ਲੱਗੇ ਤਾਂ ਇਹ ਹੀ ਨਹੀਂ ਸਮਝ ਆਉਂਦੀ ਕਿ ਇਹ ਚੁਟਕਲੇ ਸੁਣਾਉਣੇ ਨੇ ਇੱਥੇ ਜਾਂ ਫਿਰ ਇੱਥੇ ਲੋਕਤੰਤਰ ਬੈਠਾ ਹੈ, ਇੱਥੇ ਗੱਲ ਕਿਸ ਤਰੀਕੇ ਦੇ ਨਾਲ ਕਰਨੀ ਹੈ। ਕੱਲ ਜਿਸ ਤਰ੍ਹਾਂ ਹੀ ਵੱਡਾ ਸੰਬੋਧਨ ਰੱਖਿਆ ਗਿਆ, ਜਿੱਥੇ ਜਿਹੜੇ ਨੇ ਰਤਨ ਸਿੰਘ ਧਾਲੀਵਾਲ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਤਾਂ ਲੋਕ ਉੱਥੋਂ ਉੱਠਦੇ ਦਿਖਾਈ ਦਿੱਤੇ। ਉਹਨਾਂ ਨੇ ਜਿਹੜਾ ਹੈ ਇਹ ਗੱਲ ਕਹੀ ਰਤਨ ਸਿੰਘ ਧਾਲੀਵਾਲ ਨੂੰ ਕਿ ਨਾਮ ਜ਼ਰੂਰ ਇਹਦਾ ਰਤਨ ਸਿੰਘ ਧਾਲੀਵਾਲ ਹੈ, ਲੇਕਿਨ ਇਹ ਇਹਨਾਂ ਨੂੰ ਬੁਰਕੀ ਮਿਲ ਜਾਂਦੀ ਹੈ, ਇਹ ਲੋ ਇਹ ਜਿਹੜੇ ਨੇ ਸ਼੍ਰੋਮਣੀ ਕਮੇਟੀ ਦੇ ਚਮਚੇ ਨੇ, ਇਹ ਉਹਨਾਂ ਦੀਆਂ ਗੱਲਾਂ ਬਾਤਾਂ ਕਰਦੇ ਨਜ਼ਰ ਆਉਂਦੇ ਨੇ। ਪਹਿਲਾਂ ਤੁਹਾਨੂੰ ਉਹਨਾਂ ਦੀ ਆਡੀਓ ਸੁਣਾਉਣੇ ਆ, ਉਸ ਤੋਂ ਬਾਅਦ ਉਹਦੇ ਤੇ ਗੱਲ ਕਰਾਂਗੇ ਕਿ ਉਹ ਕੀ ਬੋਲਦੇ ਨਜ਼ਰ ਆਏ।
ਸਾਰੀ ਦੁਨੀਆ ਆਪੋ ਧਾਪੀ ਪਈ ਹੁੰਦੀ ਹੈ, ਪਰ ਆਪਦੀ ਰੱਖਿਆ ਆਪ ਕਰਾਂਗੇ।
ਲੋਕ ਉੱਠ ਕੇ ਤੁਰ ਪਏ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਹਜੇ ਬੋਲ ਰਹੇ ਨੇ। ਲੋਕਾਂ ਦਾ ਇੰਨਾ ਪਿਆਰ ਆ ਮੁੱਖ ਮੰਤਰੀ ਦੇ ਨਾਲ, ਜਿਹੜੇ ਲੋਕ ਆਪ ਮੁਹਾਰੇ ਉੱਠ ਕੇ ਬਾਹਰ ਜਾ ਰਹੇ ਨੇ।
ਸਾਡਾ ਆਪਣੀ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ, ਮਿੱਟੀ ਬਹੁਤ ਜ਼ਰਖੇਜ਼ ਹੈ, ਉਪਜਾਊ ਹੈ ਤੇ ਕੌਮ ਮਿਹਨਤੀ ਹੈ ਤੇ ਗੁਰੂਆਂ ਪੀਰਾਂ ਦੀ, ਫਕੀਰਾਂ ਦੀ, ਸ਼ਹੀਦਾਂ ਦੀ ਧਰਤੀ ਹੈ।
ਮੁੱਖ ਮੰਤਰੀ ਸਾਹਿਬ ਹਜੇ ਬੋਲ ਰਹੇ ਨੇ, ਤੁਸੀਂ ਦੇਖੋ ਤਸਵੀਰਾਂ ਦੇ ਵਿੱਚ। ਰਾਮਪੁਰਾ ਫੂਲ ਤੋਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਇੱਥੇ ਸਵਾਲ ਹੀ ਨਹੀਂ ਪੈਦਾ ਹੋ ਸਕਦਾ ਕੋਈ ਲਾਮਤ ਇੱਥੇ ਰਹਿ ਜੇ। ਜੇ ਪੰਜਾਬੀ ਇਰਾਦਾ ਕਰ ਲੈਣ ਤੇ ਲਾਮਤ ਤੋਂ ਖਹਿੜਾ ਛੁਡਾਉਣਾ।
ਇੰਨਾ ਪਿਆਰ ਆ ਲੋਕਾਂ ਦਾ, ਦੇਖ ਲਓ।
ਬਹੁਤ ਬਹੁਤ ਧੰਨਵਾਦ।
ਲੋਕਾਂ ਦੇ ਹਰਮਨ ਪਿਆਰੇ ਲੀਡਰ ਮੁੱਖ ਮੰਤਰੀ ਭਗਵੰਤ ਮਾਨ, ਜਿਹੜੇ ਹਮੇਸ਼ਾ ਹੀ ਕਮੇਡੀਅਨ ਦੇ ਨਾਂ ਨਾਲ ਮਸ਼ਹੂਰ ਨੇ।
ਪਰਮਾਤਮਾ ਅੱਗੇ ਅਰਦਾਸ ਹੈ, ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ, ਸਰਬੱਤ ਦਾ ਸੇਵਾ ਦਾ ਬਖਸ਼ਿਸ਼, ਜੋ ਸੇਵਾ ਦਾ ਮੌਕਾ ਪੰਜਾਬੀਆਂ ਨੇ ਦਿੱਤਾ ਹੈ, ਉਹ ਸੇਵਾ ਕਰਨੀ। ਬਹੁਤ ਬਹੁਤ ਧੰਨਵਾਦ।
ਇਹ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਬੋਲਣ ਲੱਗੇ ਇਹ ਹੀ ਸਮਝ ਨਹੀਂ ਆਉਂਦੀ ਕਿ ਮੈਂ ਕਿਸ ਤਰੀਕੇ ਦੇ ਨਾਲ ਗੱਲ ਕਰਨੀ ਹੈ, ਕਿਉਂਕਿ ਲੋਕਤੰਤਰ ਦਾ ਤੀਜਾ ਹਿੱਸਾ ਹੈ ਪੱਤਰਕਾਰ। ਬੜੇ ਮੰਨੇ ਪਰਮੰਨੇ ਪੱਤਰਕਾਰ Rattan Dhaliwal ਦੇ ਉੱਤੇ ਜਿਹੜੇ ਨੇ ਬੋਲ ਕਬੋਲ ਕਰਦੇ ਨਜ਼ਰ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਲੋਕਾਂ ਨੇ ਉੱਥੋਂ ਉੱਠਣਾ ਸ਼ੁਰੂ ਕਰ ਦਿੱਤਾ। ਦਸਾਂ ਮਿੰਟਾਂ ਦੇ ਵਿੱਚ ਕੁਰਸੀਆਂ ਖਾਲੀ ਹੋ ਗਈਆਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਬਲਕਾਰ ਸਿੱਧੂ ਜਿਹੜੇ ਨੇ ਖਾਲੀ ਕੁਰਸੀਆਂ ਨੂੰ ਸੰਬੋਧਨ ਕਰਦੇ ਨਜ਼ਰ ਆਏ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੋਕਪ੍ਰਿਯ ਡਾਊਨ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਆਪਣੇ ਬੋਲਣ ਤੇ ਕੰਟਰੋਲ ਕਰਨਾ ਚਾਹੀਦਾ ਹੈ। ਪੱਤਰਕਾਰ ਉੱਤੇ ਨਿਸ਼ਾਨੇ ਜਿਹੜੇ ਗੱਡੇ ਜਾ ਰਹੇ ਨੇ, ਉਹ ਨਜਾਇਜ਼ ਨੇ। ਜਿਨ੍ਹਾਂ ਉੱਤੇ ਗੱਲਾਂ ਕਰਨੀਆਂ ਚਾਹੀਦੀਆਂ ਨੇ, ਉਹਨਾਂ ਉੱਤੇ ਗੱਲਾਂ ਨਹੀਂ ਕਰ ਪਾ ਰਹੇ, ਤੇ ਦੂਸਰੇ ਪਾਸੇ ਜਿਹੜੇ ਨੇ ਲੋਕਾਂ ਨੂੰ ਕੋਈ ਚੰਗੀ ਖਬਰ ਦੇਣ ਦੀ ਬਜਾਏ ਕਦੇ ਕਿਸੇ ਤੇ ਨਿਸ਼ਾਨੇ ਕੱਢ ਲਏ, ਕਦੇ ਕਿਸੇ ਤੇ ਨਿਸ਼ਾਨੇ ਕੱਢ ਲਏ। ਇਸ ਤਰ੍ਹਾਂ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪੈਰ ਨਹੀਂ ਲੱਗਣੇ ਪੰਜਾਬ ਦੇ ਵਿੱਚ। ਅਸਲ ਮੁੱਦਿਆਂ ਤੇ ਗੱਲ ਕਿਉਂ ਨਹੀਂ ਕਰ ਰਹੇ? ਪੱਤਰਕਾਰਾਂ ਦਾ ਤਾਂ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਉਹ ਤਾਂ ਤੁਹਾਡੀਆਂ ਗੱਲਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾ ਰਹੇ ਨੇ, ਉਹ ਆਪਣਾ ਕੰਮ ਕਰ ਰਹੇ ਨੇ, ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰ ਰਹੇ? ਹਾਲਾਂਕਿ ਪੰਜਾਬ ਦੇ ਲੋਕ ਉਹਨਾਂ ਚੀਜ਼ਾਂ ਨੂੰ ਸੁਣ ਕੇ ਉੱਥੋਂ ਉੱਠਣੇ ਸ਼ੁਰੂ ਹੋ ਗਏ ਤੇ ਦਸਾਂ ਮਿੰਟਾਂ ਦੇ ਵਿੱਚ ਖਾਲੀ ਕੁਰਸੀਆਂ ਨੂੰ ਸੰਬੋਧਨ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਧੰਨਵਾਦ।